ਬਾਰ੍ਹਵੀਂ ਦੇ ਨਤੀਜੇ ਵਿੱਚ ਕੁੜੀਆਂ ਨੇ ਮਾਰੀ ਬਾਜੀ, ਮੈਡਮ ਸੁਸ਼ੀਲਾ ਕੁਮਾਰੀ। ਫਿਲੌਰ, ਪੰਦਰਾਂ ਮਈ। ਪੰਜਾਬ ਸਕੂਲ ਸਿੱਖਿਆ ਬੋਰਡ ਵੱਲੋਂ ਜਾਰੀ ਬਾਰ੍ਹਵੀਂ ਦੇ ਨਤੀਜੇ ਵਿੱਚ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਫਿਲੌਰ ਦੀਆਂ ਕੁੜੀਆਂ ਨੇ ਵਧੀਆ ਨੰਬਰ ਲੈ ਕੇ ਸਕੂਲ ਅਤੇ ਤਹਿਸੀਲ ਫਿਲੌਰ ਦਾ ਨਾਂ ਰੋਸ਼ਨ ਕੀਤਾ ਹੈ। ਨਤੀਜੇ ਬਾਰੇ ਜਾਣਕਾਰੀ ਦਿੰਦਿਆਂ ਸਕੂਲ ਪ੍ਰਿੰਸੀਪਲ ਸ੍ਰੀਮਤੀ ਸੁਸ਼ੀਲਾ ਕੁਮਾਰੀ ਨੇ ਦੱਸਿਆ ਕਿ ਸਕੂਲ ਦਾ ਨਤੀਜਾ ਇੱਕ ਸੌ ਪ੍ਰਤੀਸ਼ਤ ਰਿਹਾ ਹੈ। ਸਕੂਲ ਵਿੱਚ ਪਹਿਲੇ ਨੰਬਰ ਤੇ ਅਮਨਪ੍ਰੀਤ ਕੌਰ ਸੁਪੁੱਤਰੀ ਅਨਿਲ ਕੁਮਾਰ ਸਾਇੰਸ ਸਟਰੀਮ ਵਿੱਚ ਰਹਿ ਕੇ ਇਸ ਨੇ ਪਚਾਨਵੇਂ ਦਸ਼ਮਲਵ ਅੱਠ ਪ੍ਰਤੀਸ਼ਤ ਨੰਬਰ ਲਏ ਹਨ। ਦੂਜੇ ਨੰਬਰ ਤੇ ਅਦਿਤੀ ਸੁਪੁੱਤਰੀ ਕਨਈਆ ਸ਼ਰਮਾ ਨੇ ਪਚਾਨਵੇਂ ਦਸ਼ਮਲਵ ਦੋ ਪ੍ਰਤੀਸ਼ਤ ਨੰਬਰ ਲਏ ਹਨ। ਤੀਸਰੇ ਨੰਬਰ ਤੇ ਅਲੀਸ਼ਾ ਸੁਪੁੱਤਰੀ ਸਤਿੰਦਰ ਕੁਮਾਰ ਨੇ ਚੁਰਾਨਵੇਂ ਦਸ਼ਮਲਵ ਛੇ ਪ੍ਰਤੀਸ਼ਤ ਨੰਬਰ ਲਏ ਹਨ। ਜਾਣਕਾਰੀ ਦਿੰਦੇ ਹੋਏ ਮੈਥ ਲੈਕਚਰਾਰ ਹਰੀ ਕ੍ਰਿਸ਼ਨ ਨੇ ਦੱਸਿਆ ਕਿ ਕਾਮਰਸ ਵਿੱਚ ਪਹਿਲੇ ਸਥਾਨ ਤੇ ਹਰਮਨਪ੍ਰੀਤ ਕੌਰ ਸੁਪੁੱਤਰੀ ਜਸਵਿੰਦਰ ਸਿੰਘ ਨੇ ਨੱਬੇ ਪ੍ਰਤੀਸ਼ਤ ਨੰਬਰ ਹਾਸਲ ਕੀਤੇ। ਆਰਟਸ ਵਿਸ਼ੇ ਵਿੱਚ ਰਾਗਿਨੀ ਸੁਪੁੱਤਰੀ ਕਰਮਜੀਤ ਕੁਮਾਰ ਨੇ ਨੱਬੇ ਦਸ਼ਮਲਵ ਅੱਠ ਪ੍ਰਤੀਸ਼ਤ ਨੰਬਰ ਹਾਸਲ ਕੀਤੇ। ਸਕੂਲ ਵਿੱਚ ਤੇਰਾਂ ਵਿਦਿਆਰਥੀਆਂ ਨੇ ਨੱਬੇ ਪ੍ਰਤੀਸ਼ਤ ਤੋਂ ਵੱਧ ਨੰਬਰ ਹਾਸਲ ਕੀਤੇ। ਇਸ ਮੌਕੇ ਸਕੂਲ ਵੱਲੋਂ ਇਹਨਾਂ ਸਾਰੇ ਵਿਦਿਆਰਥੀਆਂ ਨੂੰ ਆਪਣੇ ਮਾਪਿਆਂ ਸਮੇਤ ਸਕੂਲ ਵਿੱਚ ਬੁਲਾ ਕੇ ਮੁਬਾਰਕਾਂ ਦਿੱਤੀਆਂ ਅਤੇ ਮੂੰਹ ਮਿੱਠਾ ਕਰਵਾਇਆ। ਖੁਸ਼ੀ ਦੇ ਮੌਕੇ ਤੇ ਲੈਕਚਰਾਰ ਮਨੋਹਰ ਲਾਲ, ਰਣਵੀਰ ਸਿੰਘ ਅਤੇ ਲਵਲੀ ਨੇ ਬੱਚਿਆਂ ਦੀ ਭਰਪੂਰ ਸ਼ਲਾਘਾ ਕੀਤੀ ਅਤੇ ਉਹਨਾਂ ਨੂੰ ਨਿਰੰਤਰ ਅੱਗੇ ਵਧਣ ਲਈ ਪ੍ਰੇਰਿਆ। ਇਸ ਸਮੇਂ ਮੈਡਮ ਸਿੰਮੀ, ਨੀਲਮ, ਜਸਲੀਨ, ਸਰਬਜੀਤ, ਰਵਿੰਦਰ ਫਰਤਿਆਲ, ਰਣਜੀਤ ਕੁਮਾਰ ਅਤੇ ਹੋਰ ਹਾਜ਼ਰ ਸਨ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇੱਧਰ ਦੇਖ ਲਓ ਜੀ। ਠੀਕ ਹੈ ਜੀ, ਓਕੇ। ਮੈਮ, ਸਾਈਨ ਕਰ ਲਓ।
ਅ, ਸਭ ਤੋਂ ਪਹਿਲਾਂ ਤਾਂ ਅ, ਸਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੈ। ਪਲੱਸ ਟੂ ਦਾ ਰਿਜ਼ਲਟ ਡਿਕਲੇਅਰ ਹੋਇਆ ਤੇ ਸਾਡੇ ਸਕੂਲ ਦਾ ਜਿਹੜਾ ਟੌਪਰ ਬੱਚਾ ਹੈ ਅਮਨਪ੍ਰੀਤ, ਪਚਾਨਵੇਂ ਪੁਆਇੰਟ ਅੱਠ, ਮੈਰਿਟ ਦੇ ਬਿਲਕੁਲ ਨੇੜੇ। ਸਾਡੇ ਲਈ ਤਾਂ ਉਹ ਬੱਚਾ ਮੈਰਿਟ 'ਚ ਹੀ ਹੈ। ਅ, ਇਸ ਕਰਕੇ ਬਹੁਤ ਬਹੁਤ ਮੁਬਾਰਕਾਂ ਪੂਰੇ ਸਕੂਲ, ਉਹਨਾਂ ਦੇ ਟੀਚਰਸ ਨੂੰ, ਉਹਨਾਂ ਦੇ ਪੇਰੈਂਟਸ ਨੂੰ, ਕਿਉਂਕਿ ਇੱਕ ਗੱਲ ਮੈਂ ਦੱਸਣਾ ਚਾਹੁੰਦੀ ਹਾਂ ਕਿ ਸਕੂਲ ਦੇ ਵਿੱਚ ਦੋ ਸੌ ਬਿਆਸੀ ਸਟੂਡੈਂਟਸ ਪਲੱਸ ਟੂ ਦੀਆਂ ਬੱਚੀਆਂ ਪੜ੍ਹ ਰਹੀਆਂ ਔਰ ਸਾਰੇ ਬੱਚੇ ਕਲੀਅਰ ਪਾਸ ਹੈ। ਇਸ ਕਰਕੇ ਇਹ ਸਾਡੀ ਬੜੀ ਵੱਡੀ ਅਚੀਵਮੈਂਟ ਹੈ। ਇਹ ਸਾਰਾ ਕੁਝ ਮਿਹਨਤੀ ਸਟਾਫ, ਪੇਰੈਂਟਸ ਦੀ ਕੋਆਪਰੇਸ਼ਨ ਕਰਕੇ ਹੋਇਆ।
ਮੈਂ ਵੱਡੀ ਖਾਸ ਕਰ ਗੱਲ ਹੈ, ਕੁੜੀਆਂ ਨੇ ਮਾ- ਮੱਲਾਂ ਮਾਰੀਆਂ, ਨੌਜਵਾਨਾਂ 'ਚ ਕੋਈ ਇਦਾਂ ਦਾ ਉਤਸ਼ਾਹ ਹੀ ਨਹੀਂ ਦੇ ਪਿਆ, ਕੁੜੀਆਂ ਨੇ ਮੱਲਾਂ ਮਾਰੀਆਂ।
ਅ, ਬਿਲਕੁਲ ਬਿਲਕੁਲ ਜੀ, ਮੈਨੂੰ ਐਂ ਲੱਗਦਾ ਹੈ ਕਿ ਸਾਡੇ ਦੇਸ਼ ਦਾ ਭਵਿੱਖ ਨਾ ਹੁਣ ਕੁੜੀਆਂ ਦੇ ਹੱਥਾਂ ਵਿੱਚ ਆ ਗਿਆ ਹੋਇਆ ਹੈ ਔਰ ਅਸੀਂ ਖੁਸ਼ ਹਾਂ ਕਿ ਇਹ ਬੱਚੇ ਤਰੱਕੀ ਦੀ ਰਾਹ ਤੇ ਤੁਰਦੇ ਹੋਏ ਅਲੱਗ-ਅਲੱਗ ਫੀਲਡ 'ਚ ਮੱਲਾਂ ਮਾਰ ਰਹੇ ਹੈ। ਸਾਡਾ ਦੇਸ਼ ਤਰੱਕੀ ਦੀ ਰਾਹ ਤੇ ਚੱਲ ਰਿਹਾ ਹੈ। ਇਹ ਸਾਰਾ ਕੁਝ ਸਾਡੇ ਦੇਸ਼ ਦੀਆਂ ਕੁੜੀਆਂ ਦੀ ਬਦੌਲਤ।
ਕੀ ਮੈਸੇਜ ਦੇਣਾ ਬੱਚਿਆਂ ਨੂੰ?
ਮੈਸੇਜ ਮੇਰਾ ਇਹੀ ਹੈ ਕਿ ਹਰ ਲੜਕੀ ਨੂੰ ਪੜ੍ਹਨ ਦਾ ਮੌਕਾ ਮਿਲੇ, ਹਰ ਲੜਕੀ ਇੱਕ ਚੰਗੇ ਭਵਿੱਖ ਵੱਲ ਵਧੇ ਔਰ ਪੜ੍ਹ ਲਿਖ ਕੇ ਚੰਗੀ ਨੌਕਰੀ ਪ੍ਰਾਪਤ ਕਰਕੇ ਆਪਣੇ ਦੇਸ਼ ਦਾ, ਆਪਣੇ ਮਾਂ-ਬਾਪ ਦਾ, ਆਪਣੇ ਸਕੂਲ ਦਾ ਨਾਮ ਰੋਸ਼ਨ ਕਰੇ।
ਮੇਰਾ ਨਾਮ ਅਮਨਪ੍ਰੀਤ ਹੈ। ਮੈਂ ਸਰਕਾਰੀ ਕੰਨਿਆ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਫਿਲੌਰ ਵਿੱਚ ਪੜ੍ਹਦੀ ਹਾਂ। ਅੱਜ ਪਲੱਸ ਟੂ ਦਾ ਰਿਜ਼ਲਟ ਆਇਆ ਤੇ ਮੇਰੇ ਪਚਾਨਵੇਂ ਪੁਆਇੰਟ ਅੱਠ ਪਰਸੈਂਟ ਨੰਬਰ ਆਏ ਆ ਤੇ ਮੈਨੂੰ ਇਹ ਨੰਬਰ ਪ੍ਰਾਪਤ ਕਰਕੇ ਬਹੁਤ ਖੁਸ਼ੀ ਹੋ ਰਹੀ ਆ, ਕਿਉਂਕਿ ਪਰਸਨਲੀ ਮੈਨੂੰ ਇਹ ਫੀਲ ਹੁੰਦਾ ਕਿ ਜਦੋਂ ਇੱਕ ਬੱਚੇ ਦਾ ਰਿਜ਼ਲਟ ਆਉਂਦਾ ਤੇ ਉਹਦੇ ਵਿੱਚ ਉਹਦੇ ਨਾਲੋਂ ਜ਼ਿਆਦਾ ਉਹਦੇ ਟੀਚਰਸ ਦਾ ਤੇ ਉਹਦੇ ਪੇਰੈਂਟਸ ਦਾ ਜ਼ਿਆਦਾ ਯੋਗਦਾਨ ਹੁੰਦਾ, ਕਿਉਂਕਿ ਇਕੱਲਾ ਬੱਚਾ ਇੰਨਾ ਨਹੀਂ ਕਰ ਸਕਦਾ ਜਿੰਨਾ ਉਹਦੇ ਟੀਚਰਸ ਉਹਨੂੰ ਮੋਟੀਵੇਟ ਕਰਕੇ ਤੇ ਉਹਦੇ ਪੇਰੈਂਟਸ ਉਹਨਾਂ ਦਾ ਸਾਥ ਦੇ ਕੇ ਉਹਨਾਂ ਨੂੰ ਅੱਗੇ ਲੈ ਕੇ ਜਾਂਦੇ ਆ।
ਬਾਕੀ ਬੱਚਿਆਂ ਨੂੰ ਕੀ ਮੈਸੇਜ ਹੈ ਜੀ ਤੁਹਾਡੇ?
ਬਾਕੀ ਬੱਚਿਆਂ ਨੂੰ ਇਹੀ ਮੈਸੇਜ ਹੈ ਕਿ ਉਹ ਵੀ ਹਾਰਡ ਵਰਕ ਕਰਨ ਤੇ ਆਪਣੇ ਪੇਰੈਂਟਸ ਦਾ ਤੇ ਆਪਣੇ ਸਕੂਲ ਦਾ ਨਾਮ ਰੋਸ਼ਨ ਕਰਨ ਤੇ ਅੱਗੇ ਵਧਦੇ ਰਹਿਣ।
ਮੇਰਾ ਨਾਮ ਅਦਿੱਤੀ ਹੈ। ਮੈਂ ਮੈਡੀਕਲ ਦੀ ਸਟੂਡੈਂਟ ਹਾਂ। ਮੇਰੇ ਪਲੱਸ ਟੂ ਵਿੱਚ ਪਚਾਨਵੇਂ ਪੁਆਇੰਟ ਚਾਰ ਪਰਸੈਂਟੇਜ ਆਈ ਆ। ਮੈਂ ਬਸ ਆਪਣੇ ਸਾਰੇ ਟੀਚਰਸ ਅਤੇ ਆਪਣੇ ਪੇਰੈਂਟਸ ਨੂੰ thanks ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੰਨਾ ਸਪੋਰਟ ਕੀਤਾ ਅਤੇ ਮੇਰੀ ਇੰਨੀ ਹੈਲਪ ਕੀਤੀ। ਇੱਕ ਪੂਰਾ ਸਾਲ ਮੈਨੂੰ ਸਾਰਾ ਕੁਝ ਸਮਝਾਇਆ ਅਤੇ ਮੇਰੇ ਹਰ ਚੀਜ਼ 'ਚ ਬਹੁਤ ਜ਼ਿਆਦਾ ਹੈਲਪ ਕੀਤੀ, ਤਾਂ ਮੇਰੇ ਸਾਰੇ ਅਧਿਆਪਕਾਂ ਨੂੰ ਮੇਰੇ ਵੱਲੋਂ ਬਹੁਤ ਜ਼ਿਆਦਾ ਧੰਨਵਾਦ।
ਮੈਂ Government Girl Senior Secondary School ਦੀ ਵਿਦਿਆਰਥਣ ਹਾਂ ਤੇ ਮੈਨੂੰ ਅੱਜ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੀ ਚੁਰਾਨਵੇਂ ਪੁਆਇੰਟ ਛੇ ਪਰਸੈਂਟੇਜ ਆਈ ਤੇ ਮੈਂ ਆਪਣੇ ਟੀਚਰਸ ਦਾ ਤੇ ਆਪਣੇ ਪੇਰੈਂਟਸ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। Thank you.
ਹਾਂਜੀ ਬੱਚੇ, ਕੀ ਨਾਮ ਹੈ, ਕੀ ਕਰਨਾ?
I am Harmanpreet. I am the topper of plus two Commerce. I got ninety percent marks and first position. This was my dream to get first position in my class. First of all, um, I am greatly thankful for my parents who gave me chance to study and respected principal ma'am and all staff members who pushed me to achieve this success. Once again, I thank you so much.
ਮੇਰਾ ਨਾਮ ਰਾਗਨੀ ਹੈ। ਮੈਂ ਆਰਟਸ ਸਟਰੀਮ ਵਿੱਚੋਂ ਟੌਪ ਕੀਤਾ ਹੈ ਤੇ ਮੇਰੀ ਪਰਸੈਂਟੇਜ ਨੱਬੇ ਪੁਆਇੰਟ ਅੱਠ ਪਰਸੈਂਟ ਹੈ।
ਕੀ ਬੱਚੇ ਮੈਸੇਜ ਦੇਣਾ ਚਾਹੁੰਦੇ?
ਮੈਂ ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਇਹ ਸਕੂਲ ਬਹੁਤ ਵਧੀਆ ਹੈ, ਇੱਥੋਂ ਦੇ ਟੀਚਰ ਵੀ ਬਹੁਤ ਵਧੀਆ ਹੈ। ਇੱਥੇ ਸਾਰੇ ਪੜ੍ਹਨ ਤਾਂ ਜੋ ਤੁਸੀਂ ਤੁਹਾਡਾ ਭਵਿੱਖ ਉਜਵਲ ਹੋ ਸਕੇ।